ਸਵਾਗਤ ਹੈ ਤੁਹਾਡਾ ਸਭ ਦਾ ਮੇਰੇ ਚੈਨਲ Bandhna rani Prabhu kirpa ਵਿੱਚ। ਅੱਜ ਮੈਂ ਤੁਹਾਨੂੰ ਕੁਝ ਬੋਲੀਆਂ ਸੁਣਾਉਣ ਜਾ ਰਹੀ ਹਾਂ। ਉਮੀਦ ਹੈ ਕਿ ਤੁਹਾਨੂੰ ਪਸੰਦ ਆਉਣਗੀਆਂ। ਪਹਿਲਾਂ ਮੈਂ ਜੋ ਇੱਕ ਬੋਲੀਆਂ 'ਤੇ ਵੀਡੀਓ ਬਣਾਈ ਸੀ, ਉਸ 'ਤੇ ਤੁਸੀਂ ਮੈਨੂੰ ਬਹੁਤ ਅੱਛਾ ਰਿਸਪੌਂਸ ਦਿੱਤਾ, ਤੁਹਾਨੂੰ ਬਹੁਤ ਪਸੰਦ ਆਈਆਂ। ਇਸ ਲਈ ਤੁਹਾਡੀ ਹੱਲਾਸ਼ੇਰੀ ਦੇ ਨਾਲ ਅੱਜ ਮੈਂ ਬੋਲੀਆਂ ਦਾ ਦੂਜਾ ਭਾਗ ਪੇਸ਼ ਕਰਨ ਲੱਗੀ ਹਾਂ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੇ ਹੌਲੇ ਨੱਚ, ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੇ ਹੌਲੇ ਨੱਚ, ਡਿੱਗ ਜਾਏ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ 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 ਬੱਲੀਏ। ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਬਾਰੀ ਬੰਸੀ ਖੱਟਣ ਗਿਆ ਸੀ, ਬਾਰੀ ਬੰਸੀ ਖੱਟਣ ਗਿਆ ਸੀ, ਨੀ ਖੱਟ ਕੇ ਲਿਆਂਦੇ ਆਲੂ ਕੁੜੀਓ ਨੱਚ ਲੋ ਨੀ, ਗਿੱਧਾ ਹੋ ਗਿਆ ਚਾਲੂ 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 ਕੁੜੀਓ ਨੱਚ ਲੋ ਨੀ। 12 ਮਹੀਨੇ ਛੁੱਟੀ ਆਇਆ, 12 ਮਹੀਨੇ ਛੁੱਟੀ ਆਇਆ, ਖਿਲ ਗਈਆਂ ਬਹਾਰਾਂ, ਚੰਨਾ ਮੈਨੂੰ ਸੰਗ ਲੱਗਦੀ, ਘੁੰਡ ਚੱਕ ਕੇ ਸਲੂਟ ਕਿਵੇਂ ਮਾਰਾਂ, ਵੇ ਚੰਨਾ ਮੈਨੂੰ ਸੰਗ ਲੱਗਦੀ, ਘੁੰਡ ਚੁੱਕ ਕੇ ਸਲੂਟ ਕਿਵੇਂ ਮਾਰਾਂ, ਵੇ ਚੰਨਾ ਮੈਨੂੰ ਸੰਗ ਲੱਗਦੀ, ਘੁੰਡ ਚੁੱਕ ਕੇ ਸਲੂਟ ਕਿਵੇਂ ਮਾਰਾਂ, ਵੇ ਚੰਨਾ ਮੈਨੂੰ ਸੰਗ ਲੱਗਦੀ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ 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 ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ। ਨਿੱਕੀ ਜਿਹੀ ਬੱਦਲੀ ਅੰਬਰਾਂ ਚੋਂ ਨਿਕਲੀ, ਨਿੱਕੀ ਜਿਹੀ ਬੱਦਲੀ ਅੰਬਰਾਂ ਚੋਂ ਨਿਕਲੀ, ਕਿੱਥੇ ਤੂੰ ਜਾ ਕੇ ਬਰਸੇਂਗੀ, ਗਿੱਧਾ ਪਾ ਲੈ ਨੀ, ਗਿੱਧੇ ਨੂੰ ਤਰਸੇਂਗੀ, ਗਿੱਧਾ ਪਾ ਲੈ ਨੀ, ਗਿੱਧੇ ਨੂੰ ਤਰਸੇਂਗੀ, ਗਿੱਧਾ ਪਾ ਲੈ ਨੀ, ਗਿੱਧੇ ਨੂੰ ਤਰਸੇਂਗੀ।
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ ਨੀ ਸਾਡਾ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਸਾਡਾ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਸਾਡਾ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਸਾਡਾ ਲੈ ਗਿਆ ਕਾਲਜਾ ਰੁੱਗ ਭਰ ਕੇ। ਮਾਲਵੇ ਦੀ ਜੱਟੀ ਨੀ ਮੈਂ ਗਿੱਧਿਆਂ ਦੀ ਰਾਣੀ, ਮਾਲਵੇ ਦੀ ਜੱਟੀ ਨੀ ਮੈਂ ਗਿੱਧਿਆਂ ਦੀ ਰਾਣੀ, ਗਿੱਧਿਆਂ ਦੀ ਰਾਣੀ ਵੇ ਚੰਨ ਜਿਹੀ ਹੂਰ, ਗਿੱਧਿਆਂ ਦੀ ਰਾਣੀ ਵੇ ਚੰਨ ਜਿਹੀ ਹੂਰ। ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਡਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਡਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਡਦੀ ਧੂੜ ਵੇ। ਬਾਰੀ ਬੰਸੀ ਖੱਟਣ ਗਿਆ ਸੀ, ਬਾਰੀ ਬੰਸੀ ਖੱਟਣ ਗਿਆ ਸੀ, ਨੀ ਕੀ ਖੱਟ ਲਿਆਂਦਾ? ਖੱਟ ਕੇ ਲਿਆਂਦਾ ਮੇਵਾ ਭਾਬੀ ਉਹ ਲੈਣੀ, ਜਿਹੜੀ ਕਰੇ ਵੀਰ ਦੀ ਸੇਵਾ ਭਾਬੀ ਉਹ ਲੈਣੀ, ਜਿਹੜੀ ਕਰੇ ਵੀਰ ਦੀ ਸੇਵਾ ਭਾਬੀ ਉਹ ਲੈਣੀ। ਜੱਟ ਬਾਹਰੋਂ ਆਇਆ ਅੱਛਾ, ਨੀ ਜੱਟ ਕੱਦੂ ਲਿਆਇਆ ਅੱਛਾ, ਨੀ ਜੱਟ ਬਾਹਰੋਂ ਆਇਆ ਅੱਛਾ, ਨੀ ਜੱਟ ਕੱਦੂ ਲਿਆਇਆ ਅੱਛਾ। ਨੀ ਮੈਂ ਐਸਾ ਤੜਕਾ ਲਾਇਆ, ਜੱਟ ਮੁੱਛਾਂ ਮਰੋੜਦਾ ਆਇਆ, ਨੀ ਮੈਂ ਐਸਾ ਤੜਕਾ ਲਾਇਆ, ਜੱਟ ਮੁੱਛਾਂ ਮਰੋੜਦਾ ਆਇਆ, ਨੀ ਮੈਂ ਐਸਾ ਤੜਕਾ ਲਾਇਆ, ਜੱਟ ਮੁੱਛਾਂ ਮਰੋੜਦਾ ਆ, ਨੀ ਮੈਂ ਐਸਾ ਤੜਕਾ ਲਾਇਆ, ਜੱਟ ਮੁੱਛਾਂ ਮਰੋੜਦਾ ਆਇਆ। ਬੰਬੇ ਸ਼ਹਿਰ ਨਾ ਦਈਂ ਮੇਰੀ ਮਾਂ, ਬੰਬੇ ਸ਼ਹਿਰ ਨਾ ਦਈਂ ਮੇਰੀ ਮਾਂ, ਮੈਨੂੰ ਪੀੜੀ ਪੈਂਟ ਪਵਾ ਦੇਣਗੇ, ਮੈਨੂੰ ਪੀੜੀ ਪੈਂਟ ਪਵਾ ਦੇਣਗੇ, ਨੀ ਮੈਨੂੰ ਡਿਸਕੋ, ਮੈਨੂੰ ਡਿਸਕੋ ਡਾਂਸ ਕਰਾ ਦੇਣਗੇ, ਨੀ ਮੈਨੂੰ ਡਿਸਕੋ, ਮੈਨੂੰ ਡਿਸਕੋ ਡਾਂਸ ਕਰਾ ਦੇਣਗੇ, ਨੀ ਮੈਨੂੰ ਡਿਸਕੋ, ਮੈਨੂੰ ਡਿਸਕੋ ਡਾਂਸ ਕਰਾ ਦੇਣਗੇ, ਨੀ ਮੈਨੂੰ ਡਿਸਕੋ। ਬਾਰੀ ਓਹਲੇ ਸੁਰਮਾ ਪਾਵਾਂ, ਬਾਰੀ ਓਹਲੇ ਸੁਰਮਾ ਪਾ ਗਿਆ, ਉੱਤੋਂ ਆ ਗਿਆ ਤਾਇਆ, ਰੋ ਰੋ ਨਿਕਲ ਗਿਆ। ਬੜੇ ਸ਼ੌਂਕ ਨਾਲ ਪਾਇਆ, ਉੱਤੋਂ ਨਿਕਲ ਗਿਆ। ਬੜੇ ਸ਼ੌਂਕ ਨਾਲ ਪਾਇਆ ਨੀ ਰੋ ਰੋ ਨਿਕਲ ਗਿਆ। ਬੜੇ ਸ਼ੌਂਕ ਨਾਲ ਪਾਇਆ ਨੀ ਰੋ ਰੋ ਨਿਕਲ ਗਿਆ। ਬੜੇ ਸ਼ੌਂਕ ਨਾਲ ਪਾਇਆ ਨੀ ਰੋ ਰੋ ਨਿਕਲ ਗਿਆ। ਬੜੇ ਸ਼ੌਂਕ ਨਾਲ ਪਾਇਆ ਨੀ ਰੋ ਰੋ ਨਿਕਲ ਗਿਆ। ਛੋਲਿਆਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲ੍ਹਿਆ, ਛੋਲਿਆਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲ੍ਹਿਆ, ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ, ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ, ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ। ਸਹੁਰੇ ਮੇਰੇ ਨੇ ਪਤਾਸੇ ਲਿਆਂਦੇ, ਸਹੁਰੇ ਮੇਰੇ ਨੇ ਪਤਾਸੇ ਲਿਆਂਦੇ, ਸੱਸ ਮੇਰੀ ਨੇ ਵੰਡੇ ਨੀ ਮੇਰੀ ਵੇਲੀ ਆਏ ਲਫਾਫਾ ਟੰਗੇ, ਨੀ ਮੇਰੀ ਵੇਲੀ ਆਏ ਲਫਾਫਾ ਟੰਗੇ, ਨੀ ਮੇਰੀ ਵੇਲੀ ਆਏ ਲਫਾਫਾ ਟੰਗੇ, ਨੀ ਮੇਰੀ ਵੇਲੀ ਆਏ ਲਫਾਫਾ ਟੰਗੇ। ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ, ਨੀ ਮੇਰੀ ਵੇਲੀ ਆਏ ਪਤੀਲਾ ਖੜਕੇ, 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 ਨੀ ਮੇਰੀ ਵੇਲੀ ਆਏ ਪਤੀਲਾ ਖੜਕੇ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ। ਬਈ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ। ਉੱਥੋਂ ਦਾ ਇੱਕ ਸਾਧ ਸੁਣੀਦਾ, ਬੜੀ ਉਸ ਦੀ ਸ਼ੋਭਾ। ਉੱਥੋਂ ਦਾ ਇੱਕ ਸਾਧ ਸੁਣੀਦਾ, ਬੜੀ ਉਸ ਦੀ ਸ਼ੋਭਾ। ਆਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰੋਂ ਮਾਰਦਾ ਗੋਡਾ। ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ। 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 ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ। ਬਈ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ। ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ। ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ। ਪਤਲੀ ਦਾ ਤਾਂ ਹੋ ਗਿਆ ਵਿਆਹ, ਭਾਰੀ ਅਜੇ ਕੁਆਰੀ। ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਗੜ੍ਹਦੀ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਗੜ੍ਹਦੀ। ਬਈ ਉੱਥੋਂ ਦੀ ਇੱਕ ਨਾਰ ਸੁਣੀਦੀ, ਖੂਹ ਤੋਂ ਪਾਣੀ ਭਰਦੀ। ਉੱਥੋਂ ਦੀ ਇੱਕ ਨਾਰ ਸੁਣੀਦੀ, ਖੂਹ ਤੋਂ ਪਾਣੀ ਭਰਦੀ। ਉੱਚਾ ਚੁਬਾਰਾ, ਉੱਚੀਆਂ ਪੌੜੀਆਂ, ਸੈਂਡਲ ਪਾ ਪਾ ਚੜ੍ਹਦੀ। ਲੱਕ ਉਹਦਾ ਪਤਲਾ ਜਿਹਾ, ਪੈਰ ਧਰਨ ਤੋਂ ਡਰਦੀ ਨੀ। ਲੱਕ ਉਹਦਾ ਪਤਲਾ ਜਿਹਾ, ਪੈਰ ਧਰਨ ਤੋਂ ਡਰਦੀ ਨੀ। ਲੱਕ ਉਹਦਾ ਪਤਲਾ ਜਿਹਾ, ਪੈਰ ਧਰਨ ਤੋਂ ਡਰਦੀ ਨੀ। ਲੱਕ ਉਹਦਾ ਪਤਲਾ ਜਿਹਾ, ਪੈਰ ਧਰਨ ਤੋਂ ਡਰਦੀ ਨੀ। ਲੱਕ ਉਹਦਾ ਪਤਲਾ ਜਿਹਾ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀ ਆਂ। ਤੜਕੇ ਉੱਠ ਕੇ ਰਿੜਕਾਂਗੇ ਨੀ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ ਨੀ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ ਨੀ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ ਨੀ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ। ਘੋਟ ਘੋਟ ਮੈਂ ਹੱਥਾਂ ਨੂੰ ਲਾਈ, ਬੱਤੀਆਂ ਬਣ ਬਣ ਲੈਂਦੀ। ਘੋਟ ਘੋਟ ਮੈਂ ਹੱਥਾਂ ਨੂੰ ਲਾਈ, ਬੱਤੀਆਂ ਬਣ ਬਣ ਲੈਂਦੀ। ਬੋਲ ਸਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ। ਸਾਡੇ ਘਰੇ ਪਰੋਣੇ ਆਏ, ਆਲੂ ਗੋਭੀ ਮੈਂ ਬਣਾਏ। ਸਾਡੇ ਘਰੇ ਪਰੋਣੇ ਆਏ, ਆਲੂ ਗੋਭੀ ਮੈਂ ਬਣਾਏ। ਤੜਕਾ ਰਹਿ ਗਿਆ ਕੱਚਾ ਨੀ, ਤੜਕਾ ਰਹਿ ਗਿਆ ਕੱਚਾ ਨੀ। ਨੀ ਮਾਂ ਮੇਰੇ, ਨੀ ਮਾਂ ਮੇਰੇ, ਨੀ ਮਾਂ ਮੇਰੇ, ਇੱਥੇ ਸੋਟਾ ਵੱਜਾ, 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 ਨੀ ਮਾਂ ਮੇਰੇ, ਇੱਥੇ ਸੋਟਾ ਵੱਜਾ। ਗੱਡੇ ਗਡੀਰੇ ਵਾਲਿਆ, ਗੜ ਹੋਰੇ ਹੋਰੇ ਤੋਰ। ਗੱਡੇ ਗਡੀਰੇ ਵਾਲਿਆ, ਗੜ ਹੋਰੇ ਹੋਰੇ ਤੋਰ। ਮੇਰੇ ਹਿੱਲਣ ਕੰਨਾਂ ਦੀਆਂ ਬਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ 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 ਕਰਦਾ ਨੀ।
ਅਗਰ ਤੁਹਾਨੂੰ ਇਹ ਬੋਲੀਆਂ ਚੰਗੀਆਂ ਲੱਗੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।